ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਆਪਾਂ ਚੱਲ ਗਏ ਸੀ ਸ਼੍ਰੀ ਅਨੰਦਪੁਰ ਸਾਹਿਬ ਤੇ ਆਪਾਂ ਪਹਿਲਾਂ ਟੇਕਿਆ ਜੀ ਗੁਰੂ ਚਰਨਾਂ ਦੇ ਵਿੱਚ ਮੱਥਾ ਤੇ ਫਿਰ ਆਪਾਂ ਕਰਾਈ ਦੇਗ। ਦੇਗ ਕਰਾਉਣ ਤੋਂ ਬਾਅਦ ਆਪਾਂ ਪਹੁੰਚ ਗਏ ਸੰਤ ਬਾਬਾ ਸੇਵਾ ਸਿੰਘ ਜੀ ਦੀ ਸਰਾਂ ਦੇ ਵਿੱਚ, ਕਿਲ੍ਹਾ ਆਨੰਦਗੜ੍ਹ ਦੇ ਦਫ਼ਤਰ 'ਚ, ਜਿੱਥੋਂ ਆਪਾਂ ਲਿਆ ਸੀ ਰੂਮ ਤੇ ਚਾਬੀ ਕੀਤੀ ਵਾਪਸ। ਤੇ ਸੰਤ ਬਾਬਾ ਸੇਵਾ ਸਿੰਘ, ਸੰਤ ਬਾਬਾ ਭਾਗ ਸਿੰਘ, ਸੰਤ ਬਾਬਾ ਲਾਭ ਸਿੰਘ ਤੇ ਸੰਤ ਬਾਬਾ ਸੁੱਚਾ ਸਿੰਘ, ਸੰਤ ਬਾਬਾ ਸਤਨਾਮ ਸਿੰਘ। ਤੇ ਰਾਹ ਦੇ ਵਿੱਚ ਆਉਂਦੇ ਆਪਾਂ ਖਾਧੇ ਛਕੇ ਪਰੌਂਠੇ। ਆਪਾਂ ਪਹੁੰਚਣਾ ਸੀਗਾ ਘਰੇ ਠੀਕ ਸਾਢੇ ਅੱਠ ਵਜੇ ਤੇ ਆਪਾਂ ਮਾਰੀ ਮੋਟਰਸਾਈਕਲ ਦੀ ਕਿੱਕ ਤੇ ਮੋਟਰਸਾਈਕਲ ਦਾ ਭਜਾ ਆਪਾਂ ਤੇ ਆਪਾਂ ਪੂਰੇ ਸਾਢੇ ਅੱਠ ਵਜੇ ਮੈਡਮ ਹੋ ਰਹੀ ਸੀ ਤਿਆਰ ਤੇ ਆਪਾਂ ਪਹੁੰਚ ਗਏ। ਮੈਡਮ ਹੋ ਗਈ ਖੁਸ਼ ਦੇਖ ਕੇ ਕਿ ਆ ਗਿਆ ਮੇਰਾ ਘਰ ਵਾਲਾ, ਵਾਹ ਜੀ ਵਾਹ। ਤੇ ਮੈਂ ਸੀਗਾ ਘਰੇ, ਮੰਮੀ ਦੇ ਫੋਨ ਤੇ ਆ ਗਈ ਫਰੈਂਕ ਕਾਲ।
ਉਹ ਭਾਣਜਾ ਬਾਹਰ ਗਿਆ ਹੀ ਹੋਣਾ ਵਿਦੇਸ਼, ਥੋੜਾ ਜਿਹਾ ਧਿਆਨ ਮਾਰੋ ਆਸੇ ਪਾਸੇ ਰਿਸ਼ਤੇਦਾਰਾਂ 'ਚ।
ਹਾਂਜੀ ਹਾਂਜੀ, ਮਹਿੰਦਾ ਭਾਜੀ ਬੋਲਦਾ?
ਹਾਂਜੀ, ਕਹਿੰਦੀ ਹਾਂਜੀ।
ਮਹਿੰਦਾ ਬੋਲਦਾ, ਮਹਿੰਦਾ।
ਹਾਂਜੀ, ਮਹਿੰਦਾ ਬੋਲਦਾ ਜੀ।
ਅੱਛਾ ਅੱਛਾ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਹੋ ਮਾਮਾ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਚਲੋ ਵਧੀਆ ਜੀ, ਬਸ ਵਧੀਆ, ਕਿਰਪਾ ਮਾਲਕ ਦੀ, ਚੜ੍ਹਦੀ ਕਲਾ ਜੀ। ਤੁਸੀਂ ਸੁਣਾਓ?
ਵਧੀਆ ਬਾਈ ਵਧੀਆ।
ਹੂੰ, ਕਿੱਥੇ ਆ ਮਾਮੀ ਹੁਣੀ, ਕਰਵਾਓ ਤਾਂ ਗੱਲ।
ਮਾਮੀ ਮਾੜੀ ਬਾਹਰ ਗਈ ਓ ਆ।
ਬਾਹਰ ਕੈਨੇਡਾ 'ਚ?
ਹਾਂਜੀ ਹਾਂਜੀ।
ਉਹ ਕਦੋਂ ਦੀ ਚਲ ਗਈ ਕੈਨੇਡਾ 'ਚ?
ਉਹਨੂੰ ਹੋ ਗਿਆ ਮਹੀਨਾ ਕੁ।
ਚਲ ਮੈਨੂੰ ਵੀ ਮਹੀਨਾ ਹੀ ਹੋ।
ਲਓ ਵੀ ਮਿੱਤਰੋ, ਜਿੰਨਾ ਇਹਨਾਂ ਤੋਂ ਬਚ ਹੁੰਦਾ ਬਚੋ, ਇਹ ਸਾਲੇ ਬੜੇ ਦੁਖੀ ਕਰਦੇ ਆ। ਤੇ ਆਪਾਂ ਹੋ ਗਏ ਤਿਆਰ, ਆਪਾਂ ਜਾਣਾ ਸੀ ਅੱਜ ਫੁੱਫੜ ਦੇ ਘਰੇ, ਇੱਥੇ ਪਿੰਡ ਹੀ। ਉਹਨਾਂ ਨੇ ਨਵਾਂ ਘਰ ਬਣਾਇਆ ਸੀ, ਉਹਦਾ ਸੀਗਾ ਉਦਘਾਟਨ ਤੇ ਅਖੰਡ ਪਾਠ ਸਾਹਿਬ ਭੋਗ ਪਏ ਸੀਗੇ ਸੁਖਮਨੀ ਸਾਹਿਬ ਦੇ। ਤੇ ਉਸ ਤੋਂ ਬਾਅਦ ਲੰਗਰ ਤੇ ਚਾਹ ਪਕੌੜੇ ਲੰਗਰ, ਤੇ ਆਪਾਂ ਛਕੇ ਚੌਲ। ਚੌਲ ਛਕਣ ਤੋਂ ਬਾਅਦ ਆਪਾਂ ਜਾਣਾ ਸੀਗਾ ਬੰਗਿਆਂ। ਮੈਡਮ ਨੂੰ ਲੈ ਕੇ ਆਪਾਂ ਪਹੁੰਚ ਗਏ ਫਗਵਾੜੇ। ਮੈਡਮ ਦੇ ਕੋਲ ਪਹੁੰਚ ਕੇ ਆਪਾਂ ਕੀਤੀਆਂ ਗੱਲਾਂ ਬਾਤਾਂ। ਮੈਂ ਕਿਹਾ ਚੱਲੀਏ ਐਲ ਸੀ ਡੀ ਲੈਣ। ਐਲ ਸੀ ਡੀ ਦੇਣੀ ਸੀ ਆਪਾਂ ਆਪਣੇ ਭਾਜੀ ਨੂੰ ਲਿਆ ਕੇ ਔਰੇ। ਤੇ ਮੈਡਮ ਕਹਿੰਦੀ ਚਲੋ ਫਿਰ। ਮੈਂ ਕਿਹਾ ਚਲੋ ਕਰੋ ਬੰਦ ਸ਼ਟਰ ਫਿਰ। ਚਾਰ ਵਜੇ ਆਪਾਂ ਨਿਕਲ ਗਏ ਤੇ ਆਪਾਂ ਪਹੁੰਚਣਾ ਸੀਗਾ ਜੀ ਫਗਵਾੜੇ। ਫਗਵਾੜੇ ਆਪਾਂ ਬਰਾਮ ਬਰਾਮ ਤੋਂ ਹੁੰਦੇ ਹੋਏ ਆਪਾਂ ਪਹੁੰਚ ਗਏ ਫਗਵਾੜੇ। ਫਗਵਾੜੇ ਤੇ ਆਪਾਂ ਹੈਗਾ ਜੀ G S electrical, Azad youth club ਦੇ ਪ੍ਰਧਾਨ ਰਹੇ ਗੁਰਚਰਨ ਸਿੰਘ, ਉਹਨਾਂ ਦੀ ਦੁਕਾਨ ਆ। ਆਪਾਂ ਪਹੁੰਚ ਗਏ ਜੀ ਉਹਨਾਂ ਦੇ ਕੋਲ ਤੇ ਐਲ ਸੀ ਡੀ ਲੈ ਲਈ ਆਪਾਂ, ਯੂਨੀਵਰਸਲ ਦੀ ਘੈਂਟ ਐਲ ਸੀ ਡੀ ਲਈ ਆਪਾਂ ਤੇ ਹੋ ਗਿਆ ਆਪਣਾ ਸੌਦਾ, ਰੇਟ ਹੋ ਗਿਆ ਕਨਫਰਮ। ਤੇ ਸੌਦਾ ਹੋਣ ਤੋਂ ਬਾਅਦ ਗੁਰਸ਼ਰਨ ਭਾਜੀ ਪਹੁੰਚ ਗਏ ਤੇ ਉੱਥੇ ਫਿਰ ਅਸੀਂ ਇੱਕ ਬਾਕਸ ਉਹਦੇ ਵਿੱਚ ਕੀਤੀ ਡੋਨੇਟ ਮਾਇਆ। ਅਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਉਹ ਪਿੱਛੇ ਬੈਠੀ ਸੀ, ਕਹਿੰਦੀ ਮੈਨੂੰ ਭੁੱਖ ਲੱਗ ਗਈ। ਮੈਂ ਕਿਹਾ ਕੋਈ ਨਹੀਂ, ਭੁੱਖ ਭੁੱਖ ਛੱਡ ਤੂੰ, ਹੁਣ ਪਿੱਛੇ ਬੈਠੀ ਰਹਿ ਆਰਾਮ ਨਾਲ ਫੜ ਕੇ, ਹੁਣ ਨਹੀਂ ਭੁੱਖ। ਹੁਣ ਪਹੁੰਚ ਗਏ ਆਪਾਂ ਬੰਗਿਆਂ, ਬੰਗਿਆਂ ਤੋਂ ਪਹੁੰਚ ਗਏ ਆਪਾਂ ਨੌਰੇ, ਨੌਰੇ ਤੋਂ ਹੁੰਦੇ ਹੋਏ ਆਪਾਂ ਜਾਣਾ ਸੀਗਾ ਪਿੰਡ ਭੌਰੇ, ਭੌਰੇ ਪਹੁੰਚ ਗਏ ਆਪਾਂ। ਮਾਰੇ ਹੋਰਨ, ਭਾਬੀ ਸਾਡੀ ਆ ਗਈ ਭੱਜ ਕੇ, ਕਹਿੰਦੀ ਕੋਈ ਨਵੀਂ ਚੀਜ਼ ਆਈ ਲੱਗਦੀ ਹੈ। ਮੈਂ ਕਿਹਾ ਆ ਜਾ ਆ ਜਾ, ਖੋਲ ਕੁੰਡਾ, ਕੁੰਡਾ ਕਾਹਲੀ ਨਹੀਂ ਖੋਲਦਾ ਕੋਈ ਵੀ, ਖੋਲ ਆ ਜਾ। ਹੈਲੋ, ਹੈਗਾ ਕੋਈ ਘਰੇ? ਉਹ ਆ ਜਾਓ ਭਾਈ ਓਏ। ਉਹ ਹੈਲੋ, ਆ ਗਈ ਆ ਗਈ ਆ ਗਈ। ਮੈਂ ਕਿਹਾ ਆ ਜਾ ਆ ਜਾ, ਕੁੰਡਾ ਤਾਂ ਖੋਲ ਆ ਕੇ। ਦੇਖ ਕੇ ਹੈਰਾਨ ਹੋ ਗਈ ਕਿ ਐਲ ਸੀ ਡੀ ਲੈ ਕੇ ਆ ਗਏ। ਲਓ ਜੀ, ਬੰਦੇ ਆ ਗਏ ਫਿੱਟ ਕਰਨ, ਕਾਫੀ ਲੱਗ ਗਿਆ ਟਾਈਮ ਐਲ ਸੀ ਡੀ ਫਿੱਟ ਕਰਨ ਨੂੰ। ਅਤੇ ਆਪਾਂ ਕਿਹਾ ਚੰਗਾ ਭੂਆ, ਹੁਣ ਆਪਾਂ ਚੱਲਦੇ ਘਰ ਨੂੰ। ਰੋਟੀ ਆਪਾਂ ਉੱਥੇ ਖਾ ਜਾਂਦੀ। ਅਤੇ ਆਉਂਦੇ ਦੇਖ ਡੈਡੀ ਲੱਗਿਆ ਸੀ ਆਲੂ ਵਾਲੇ, ਆਲੂ ਭਰਾਏ ਅਤੇ ਆਪਾਂ ਨਾਲ ਫਿਰ ਕੰਮ ਕਰਾ ਕੇ, ਅਤੇ ਮੈਡਮ ਉੱਧਰ ਪਾ ਰਹੀ ਸੀ ਪਸ਼ੂਆਂ ਨੂੰ ਪੇੜਾ ਅਤੇ ਮੰਮੀ ਖਾ ਰਹੀ ਸੀ ਘਰੇ ਰੋਟੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ 'ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅਗਲੇ ਕੰਸੈਪਟ ਲਈ ਕੱਲ੍ਹ ਨੂੰ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ।